ਅੱਜ ਅਸੀਂ ਗੜਾ ਮੌੜਾ, ਜਿਹੜਾ ਚੰਡੀਗੜ੍ਹ ਤੋਂ ਰੋਪੜ ਵਾਇਆ ਮਨਾਲੀ ਨੂੰ ਰੋਡ ਜਿਹੜਾ ਜਾਂਦਾ, ਔਰ ਉਸ ਟੋਲ ਤੇ ਬੈਠੇ ਆ। 4 ਘੰਟੇ ਅਸੀਂ ਜਿਹੜੀਆਂ ਗੱਡੀਆਂ ਇੱਥੋਂ free ਲੰਘਾਉਣੀਆਂ। ਇਹ punjab, haryana, Himachal ਦੀ ਜਿਹੜੀ ਹੱਦ ਹੈ, ਉਹਦੇ ਟੋਲ ਹੈ। ਬਹੁਤ ਵੱਡੀ ਲੁੱਟ ਹੈ ਜਿਹੜੀ ਇਸ ਕੰਪਨੀ ਨੇ ਇੱਥੇ ਮਚਾਈ ਹੈ, ਕਾਰਪੋਰੇਟ ਘਰਾਣਿਆਂ ਨੇ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਦੇ ਅੰਦਰ ਜੋ ਕੁਝ ਹੋ ਰਿਹਾ, ਮੋਦੀ ਸਰਕਾਰ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਸਾਡੇ ਕਿਸਾਨ ਵੀਰਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਦਹਿਸ਼ਤ ਦਾ ਮਾਹੌਲ, ਗੋਲੇ ਸਿੱਟ ਕੇ ਹਰ ਤਰ੍ਹਾਂ ਨਾਲ ਹਰਬਾ ਜਿਹੜਾ ਵਰਤਿਆ ਜਾ ਰਿਹਾ। ਕਿਸਾਨ ਹੈ ਜਿਹੜਾ ਆਪਣੀ ਮੰਗ ਮੰਨ ਰਿਹਾ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਿੱਲੀ ਅੰਦੋਲਨ ਦੇ ਵੇਲੇ ਮੋਦੀ ਸਰਕਾਰ ਨੇ ਲਿਖਤੀ ਵਾਅਦੇ ਕੀਤੇ ਸੀ ਕਿ ਮੈਂ MSP ਦਊਂਗਾ ਔਰ ਕਿਸਾਨਾਂ ਨੂੰ ਫਸਲਾਂ ਦੇ ਲਾਹੇਵੰਦ ਭਾਅ ਮਿਲਣਗੇ, ਕਿਸਾਨਾਂ ਦੇ ਦਰਜ ਪਰਚੇ ਵਾਪਸ ਲੈ ਲਾਂਗੇ, ਲਖਮੀਰ ਖੀਰੀ ਦੇ ਜਿਹੜੇ ਕਿਸਾਨਾਂ ਦੇ ਕਾਤਲ ਹੈ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਪਰ ਮੋਦੀ ਸਰਕਾਰ ਨੇ ਉਹ ਤਾਂ ਪੂਰੇ ਕਰਨੇ ਇੱਕ ਪਾਸੇ ਰਹੇ, ਸਗੋਂ ਹੋਰ ਕਾਨੂੰਨ ਹੈ ਜਿਹੜੇ ਮਾਰੂ ਕਾਨੂੰਨ ਹੈ ਉਹ ਲਿਆਂਦੇ ਆ, ਚਾਹੇ ਹਿੱਟ ਐਂਡ ਰਨ ਦਾ ਕਾਨੂੰਨ ਹੋਵੇ, ਚਾਹੇ ਸਰਕਾਰ ਦੀ ਸਕ੍ਰੈਪ ਪਾਲਿਸੀ ਹੋਵੇ, ਚਾਹੇ ਨਕਲ ਤੇ ਕਾਨੂੰਨ ਬਣਾਇਆ ਹੋਵੇ। ਇਹ ਸਾਰੇ ਅਗਨੀਵੀਰ ਜਿਹੜੀ ਯੋਜਨਾ ਸੀ ਜਿਹਦੇ 'ਚ 4 ਸਾਲ ਦੀ ਭਰਤੀ ਰੱਖ ਦਿੱਤੀ, ਜਿਹੜਾ ਕਿਸਾਨਾਂ ਮਜ਼ਦੂਰਾਂ ਤੇ ਬਹੁਤ ਵੱਡਾ ਹਮਲਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਨੇ 16 ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਔਰ ਅੱਜ ਜਿਹੜਾ ਅਸੀਂ ਹੈ 4 ਘੰਟੇ ਇੱਥੇ ਜਿਹੜਾ ਵਹੀਕਲ ਹੈ ਜਿਹੜਾ ਬਿਨਾਂ ਟੋਲ free ਤੋਂ ਲਗਾ ਕੇ ਰੋਸ ਜ਼ਾਹਰ ਕਰ ਰਹੇ ਹੈ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ। ਅਸੀਂ ਕਿਸਾਨਾਂ ਨੇ ਪਿਛਲੇ ਸਮੇਂ ਅੰਦੋਲਨ ਕੀਤਾ। ਅੰਦੋਲਨ ਦੇ ਵਿੱਚ ਕੇਂਦਰ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਉੱਤੇ ਜਦੋਂ ਅੰਦੋਲਨ ਸੀ, ਉਹ ਤਿੰਨੇ ਕਾਨੂੰਨ ਰੱਦ ਕਰਨੇ ਮੰਨ ਲਏ ਸੀ। ਉਹਦੇ ਨਾਲ ਬਹੁਤ ਸਾਰੇ ਕਿਸਾਨਾਂ ਦੇ ਕੇਸ ਬਣੇ ਸੀ, ਉਹ ਵਾਪਸ ਕਰਨੇ ਮੰਨ ਲਏ ਸੀ। 23 ਫਸਲਾਂ ਦੇ ਉੱਤੇ MSP ਦਾ ਕਾਨੂੰਨ ਬਣਾਉਣਾ ਮੰਨ ਲਿਆ ਸੀ, ਪਰ 2 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਉਹ ਜਿਹੜੇ ਹੈਗੇ ਆ ਉਹ ਕਾਨੂੰਨ ਨਹੀਂ ਬਣਾਏ ਤੇ ਇਹਦੇ ਉੱਤੇ ਕਿਸਾਨ ਵਾਰ-ਵਾਰ ਅਪੀਲ ਕਰਦੇ ਰਹੇ, ਮੰਗ ਪੱਤਰ ਦਿੰਦੇ ਰਹੇ ਤੇ ਕੀਤਾ ਜਾਵੇ। ਹੁਣ ਵੀ ਉਸ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਕਿ ਜੇ ਸਾਡੀ ਗੱਲ ਨਹੀਂ ਮੰਨੀ ਜਾਂਦੀ, ਕਾਨੂੰਨ ਨਹੀਂ ਬਣਾਏ ਜਾਂਦੇ, ਤਾਂ 13 ਫਰਵਰੀ ਨੂੰ ਦਿੱਲੀ ਕੂਚ ਕਰਾਂਗੇ। ਉਹਨਾਂ ਨੇ ਪੁਰਅਮਨ ਢੰਗ ਦੇ ਨਾਲ ਦਿੱਲੀ ਵੱਲ ਕੂਚ ਕੀਤਾ ਤੇ ਉਹਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ haryana ਸਰਕਾਰ ਨੇ ਰੋਕ ਲਿਆ। ਰੋਕਣ ਤੋਂ ਬਾਅਦ ਉਹ ਪੁਰਅਮਨ ਬੈਠੇ ਸੀ, ਉਹਨਾਂ ਉੱਤੇ ਤਸ਼ੱਦਦ ਢਾਣਾ ਸ਼ੁਰੂ ਕਰ ਦਿੱਤਾ, ਅੱਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਤੇ ਪਾਣੀ ਦੀਆਂ ਛਾੜਾਂ ਜਲ ਤੋਪਾਂ ਰਾਹੀਂ ਕੀਤੇ ਗਏ, ਡਰੋਨ ਰਾਹੀਂ ਆ ਜਿਹੜੇ ਬੰਬ ਸੁੱਟੇ ਗਏ, ਗੋਲੀਆਂ ਮਾਰੀਆਂ ਗਈਆਂ, ਲਾਠੀ ਚਾਰਜ ਕੀਤਾ ਜਾ ਰਿਹਾ। ਉਹਦੇ 'ਚ ਬਹੁਤ ਸਾਰੇ ਕਿਸਾਨ ਜਿਹੜੇ ਫੱਟੜ ਹੋਏ। ਉਸ ਚੀਜ਼ ਨੂੰ ਦੇਖਦੇ ਹੋਏ ਸੰਯੁਕਤ ਕਿਸਾਨ ਮੋਰਚੇ ਨੇ punjab ਦੇ ਨੇ ਫੈਸਲਾ ਕਰ ਲਿਆ ਕਿ ਅਸੀਂ ਇਹਦੇ ਰੋਸ ਵਜੋਂ ਜਿਹੜੇ punjab ਦੇ ਜਿਹੜੇ ਟੋਲ ਪਲਾਜ਼ੇ ਨੇ ਉਹ ਆ ਜਿਹੜੇ ਉਹ ਬੰਦ ਕਰਾਂਗੇ ਤੇ ਅੱਜ 11 ਤੋਂ ਲੈ ਕੇ 2 ਵਜੇ ਤੱਕ ਟੋਲ ਪਲਾਜ਼ੇ ਬੰਦ ਨੇ, 12 ਤੋਂ 4 ਵਜੇ ਤੱਕ ਰੇਲਾਂ ਦਾ ਚੱਕਾ ਵੀ ਜਾਮ ਕੀਤਾ ਜਾ ਰਿਹਾ। ਅਸੀਂ ਇਸ ਨੈਸ਼ਨਲ ਹਾਈਵੇ ਹੈ ਜਿਹੜੀ ਕੀਰਤਪੁਰ ਸਾਹਿਬ ਤੋਂ ਬਿਲਾਸਪੁਰ ਨੂੰ ਜਾਂਦੀ ਹੈ, ਮੌੜਾ ਵਿਖੇ ਖੜੇ ਹੈ। ਮੌੜਾ ਦਾ ਜਿਹੜਾ toll plaza ਅੱਜ ਕਿਸਾਨ ਜਥੇਬੰਦੀਆਂ ਨੇ ਹੋਰ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਇਹਨੂੰ free ਕੀਤਾ ਹੋਇਆ ਤੇ ਆਵਾਜਾਈ ਆ ਉਹ ਲੰਘ ਰਹੀ ਹੈ। ਇਹ ਸਾਡਾ ਪ੍ਰੋਟੈਸਟ ਹੈ, ਰੋਸ ਪ੍ਰੋਟੈਸਟ ਹੈ। ਅਸੀਂ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਦੇਣ ਦੇ ਲਈ ਹੀ ਇਹਦਾ ਪ੍ਰੋਟੈਸਟ ਕੀਤਾ ਹੈ ਕਿ ਕਿਸਾਨਾਂ ਤੇ ਜ਼ੁਲਮ ਢਾਣਾ ਬੰਦ ਕੀਤਾ ਜਾਵੇ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ ਉਹ ਗੱਲਬਾਤ ਲਈ ਹੱਲ ਕੀਤੀਆਂ ਜਾਣ ਤੇ ਸਾਨੂੰ ਸੰਵਿਧਾਨਕ ਹੱਕ ਹੈ ਧਰਨੇ ਮੁਜ਼ਾਹਰੇ ਕਰਨ ਦਾ ਤੇ ਉਹ ਸਾਡਾ ਸੰਵਿਧਾਨਕ ਹੱਕ ਬਹਾਲ ਕੀਤਾ ਜਾਵੇ। ਕੋਈ ਰਾਈਟ ਨਹੀਂ ਸਾਡੇ ਉੱਤੇ, ਹਿੰਦੁਸਤਾਨ ਦੇ ਨਾਗਰਿਕ ਹੈ, ਇਹਨਾਂ ਉੱਤੇ ਤਸ਼ੱਦਦ ਢਾਇਆ ਜਾਵੇ ਤੇ ਦਿੱਲੀ ਜਾਣ ਦਿੱਤਾ ਜਾਵੇ। ਜੇ ਨਹੀਂ ਜਾਣ ਦਿੰਦਾ, ਗੱਲਬਾਤ ਨਾਲ ਮਸਲੇ ਹੱਲ ਕੀਤੇ ਜਾਣ। ਜੇ ਨਹੀਂ ਕੀਤੇ ਜਾਂਦੇ ਤਾਂ ਅਸੀਂ ਜਦੋਜਹਿਦ ਕਰਾਂਗੇ, ਅੰਦੋਲਨ ਕਰਾਂਗੇ, ਹਰ ਹਾਲਤ 'ਚ ਆਪਣੀ ਲੜਾਈ ਹੈ ਜਿਹੜੀ ਉਹ।
ਜੰਗ ਲੜਦੇ ਲੋਕਾਂ ਦੀ, ਆਓ ਰਲ ਮਿਲ ਕੇ ਅਸੀਂ ਲੜੀਏ। ਜਿੱਤ ਲੜਦੇ ਲੋਕਾਂ ਦੀ, ਆਓ ਰਲ ਮਿਲ ਕੇ ਅਸੀਂ ਲੜੀਏ। ਓ ਸ਼ੰਭੂ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਭਰਾਵਾਂ ਦੇ ਨਾਲ ਖੜੀਏ। ਜਿੱਤ ਲੜਦੇ ਲੋਕਾਂ ਦੀ, ਆਓ ਰਲ ਮਿਲ ਕੇ ਅਸੀਂ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿਸਾਨੀ ਅੰਦੋਲਨ 2 ਸ਼ੁਰੂ ਹੋ ਚੁੱਕਾ ਹੈ, ਉਸ ਦੇ ਸਬੰਧ ਵਿੱਚ ਅਸੀਂ ਸਨਿਮਰ ਬੇਨਤੀ ਕਰਦੇ ਹਾਂ ਪੂਰੇ punjab ਦੇ ਵਾਸੀਆਂ ਨੂੰ ਆਪ ਜੀ ਦੇ ਮਾਧਿਅਮ ਦੇ ਜ਼ਰੀਏ ਕਿ ਸਾਰੇ ਜਣੇ ਇਕੱਠੇ ਹੋ ਕੇ ਅੱਜ punjab ਨੂੰ ਬਚਾਉਣ ਦੀ ਨਹੀਂ, ਅੱਜ ਭਾਰਤ ਦੀ ਲੜਾਈ ਦੀ ਇਹ ਗੱਲ ਹੈ, ਅੱਜ ਭਾਰਤ ਨੂੰ ਆਜ਼ਾਦ ਕਰਾਉਣ ਦੀ ਗੱਲ ਹੈ। ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਜੋ ਕਾਨੂੰਨ ਬਣ ਰਹੇ ਹੈ, ਜੋ ਕਿ ਬਹੁਤ ਹੀ ਗਲਤ ਕਾਨੂੰਨ ਬਣ ਰਹੇ ਹੈ ਤੇ ਸਾਨੂੰ ਮਾਰ ਰਹੇ ਹੈ, ਇਹ ਮਾਰੂ ਨੀਤੀਆਂ ਸਾਨੂੰ ਸਾਡਾ ਖੂਨ ਚੂਸਣ ਦੇ ਲਈ ਤਿਆਰ ਕੀਤੀਆਂ ਜਾ ਰਹੀਆਂ ਨੇ। ਅੱਜ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਸ਼ੰਭੂ ਬਾਰਡਰ ਦੇ ਉੱਤੇ, ਉਹਨਾਂ ਦੇ ਉੱਤੇ ਡਰੋਨ ਦੇ ਜ਼ਰੀਏ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਕਿ ਡਰੋਨ ਦੇ ਨਾਲ ਆਪਣੇ ਨਾਗਰਿਕਾਂ ਦੇ ਉੱਤੇ ਜੇ ਕਿਸੇ ਨੇ ਹਮਲਾ ਕੀਤਾ ਹੈ ਡਰੋਨ ਦੇ ਨਾਲ, ਉਹ ਭਾਰਤ ਵਰਸ਼ ਦਾ ਇਹ ਪਹਿਲਾ ਇਤਿਹਾਸ ਹੈ। ਇਸ ਦੇਸ਼ ਦਾ, ਇਸ ਦੇਸ਼ ਦੀ ਗੰਦੀ ਹਕੂਮਤ ਦਾ ਇਹ ਪਹਿਲਾ ਇਤਿਹਾਸ ਇਹਨਾਂ ਨੇ ਸਿਰਜਿਆ ਕਿ ਆਪਣੇ ਲੋਕਾਂ ਦੇ ਉੱਤੇ ਤਸ਼ੱਦਦ ਤੇ ਉਹ ਗੋਲੀਆਂ ਸਿੱਧੀਆਂ ਜਿਹੜੀਆਂ ਹਿੱਕ ਦੇ ਵਿੱਚ ਮਾਰੀਆਂ ਜਾ ਰਹੀਆਂ, ਸਾਡੇ ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਸ਼ਰੇ ਉਹਨਾਂ ਦੀਆਂ ਗੋਲੀਆਂ ਦੇ ਵੱਜੇ ਆ, ਉਹਨਾਂ ਦੀਆਂ ਬਾਹਾਂ ਤੋੜ ਦਿੱਤੀਆਂ ਗਈਆਂ, ਕਈਆਂ ਦੇ ਲੱਤਾਂ ਪਾੜ ਦਿੱਤੀਆਂ ਗਈਆਂ। ਐਡਾ ਤਸ਼ੱਦਦ ਸਾਨੂੰ ਐਉਂ ਕਿ ਇਹ ਅਹਿਸਾਸ ਕਰਾਇਆ ਜਾ ਰਿਹਾ ਕਿ ਭਾਈ ਤੁਸੀਂ ਸਾਡੇ ਦੇਸ਼ ਦਾ ਹਿੱਸਾ ਨਹੀਂ ਹੈ, ਜੇ ਤੁਹਾਨੂੰ ਅਸੀਂ ਇੰਨੇ ਹੀ ਬੁਰੇ ਲੱਗਦੇ ਆ ਤੇ ਇਸ ਕਰਕੇ ਬੇਨਤੀ ਹੈ ਕਿ ਸਾਨੂੰ ਅਲੱਗ ਕਰ ਦਿੱਤਾ ਜਾਵੇ। ਸਾਡੀ ਇਹੀ ਡਿਮਾਂਡ ਹੈ, ਨਹੀਂ ਸਾਨੂੰ ਜਿਹੜੇ ਸਾਡੇ ਬਣਦੇ ਹੱਕ ਹੈ ਉਹ ਦਿੱਤੇ ਜਾਣ, ਕਿਉਂਕਿ ਇਸ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ ਸਾਡੇ ਪੰਜਾਬੀਆਂ ਨੇ ਬਹੁਤ ਯੋਗਦਾਨ ਪਾਇਆ। 80% ਤੋਂ ਵੱਧ ਅਸੀਂ ਆਪਣੀਆਂ ਸ਼ਹਾਦਤਾਂ ਦੇ ਜਾਮ ਪੀਤੇ ਆ। ਸਾਡੀਆਂ ਕੁਰਬਾਨੀਆਂ ਨੂੰ ਭੁੱਲਿਆ ਨਾ ਦਿੱਤਾ, ਭੁਲਾਇਆ ਨਾ ਜਾਵੇ। ਆਓ ਇਸ ਕਰਕੇ ਸਾਨੂੰ ਲੜਨਾ ਚਾਹੀਦਾ, ਜਿੱਤ ਲੜਦੇ ਲੋਕਾਂ ਦੀ। ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਬਾਰਡਰਾਂ ਦੇ ਉੱਤੇ ਇਕੱਠੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਜਿਹੜੇ ਪੂਰੇ punjab ਦੇ ਵਿੱਚ ਟੋਲ ਪਲਾਜ਼ੇ ਬੰਦ ਕੀਤੇ ਗਏ ਹਨ, ਉਸੇ ਲੜੀ ਤਹਿਤ ਅੱਜ ਕੀਰਤਪੁਰ ਸਾਹਿਬ ਮਨਾਲੀ ਨੈਸ਼ਨਲ ਹਾਈਵੇ ਦੇ ਉੱਤੇ ਜੋ toll plaza ਲੱਗਿਆ ਹੋਇਆ, ਜੋ ਕਿ ਇੱਕ ਬਹੁਤ ਮਹਿੰਗਾ toll plaza ਹੈ। ਛੋਟੀ ਗੱਡੀ ਦੀ ਐਂਟਰੀ ਜਿਹੜੀ ਹੈ 400 ਰੁਪਏ ਅਪ ਡਾਊਨ ਦੀ, ਤੇ ਟਰੱਕ ਦੀ ਜਿਹੜੀ ਹੈਗੀ ਆ ਉਹ 1000 ਰੁਪਏ ਤੋਂ ਵੀ ਉੱਪਰ ਫੀਸ ਹੈ, ਜੋ ਕਿ ਇਹ ਇੱਕ ਲੋਕਾਂ ਦੀ ਲੁੱਟ ਹੈ। ਇਹ ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਲੋਕਾਂ ਦੇ ਨਾਲ ਧੱਕਾ ਨਾ ਕਰੋ। ਅੱਜ ਇਹ ਜਿਹੜਾ toll plaza ਇਸੇ ਕਰਕੇ ਬੰਦ ਕੀਤਾ ਗਿਆ। ਸਾਡੀ ਕੇਂਦਰ ਸਰਕਾਰ ਨੂੰ ਅਪੀਲ ਵੀ ਹੈ ਤੇ ਚੇਤਾਵਨੀ ਵੀ ਹੈ ਕਿ ਕਿਸਾਨਾਂ ਤੇ ਜੋ ਤਸ਼ੱਦਦ ਕੀਤਾ ਜਾ ਰਿਹਾ ਇਸ ਨੂੰ ਬੰਦ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਜਿਹੜਾ ਇਸ ਦਾ ਖਮਿਆਜਾ ਭੁਗਤਣਾ ਪਊਗਾ। Punjab ਤੋਂ ਕਿਸਾਨ ਮਜ਼ਦੂਰ ਬਹੀਰਾਂ ਘੱਤ ਕੇ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਿਲਕੁਲ ਜਿਹੜੇ ਜਿਨ੍ਹਾਂ ਦੀ ਵੈਲਿਡਿਟੀ ਖਤਮ ਹੋ ਚੁੱਕੀ ਹੈ ਉਹ ਵਰਤੇ ਜਾ ਰਹੇ ਹੈ। ਇੱਧਰ ਧਿਆਨ ਦਿਓ ਜਰਾ, ਹੁਣ ਉਹ ਚੀਜ਼ਾਂ ਵਰਤੀਆਂ ਜਾ ਰਹੀਆਂ। ਸਾਡੇ ਮੁੱਖ ਮੰਤਰੀ ਦਾ ਤੁਹਾਡੀ ਤੁਸੀਂ ਦੇਖ ਲਿਆ ਹੋਵੇ ਭਾਈ, ਤਾਂ ਗੱਲ ਵੱਖਰੀ ਹੈ, ਮੈਂ ਤਾਂ ਨਹੀਂ ਹਜੇ ਦੇਖੀ। ਸਾਡੇ ਮੁੱਖ ਮੰਤਰੀ ਦਾ ਹਜੇ ਤੱਕ ਤਾਂ ਕੋਈ, ਮੈਨੂੰ ਨਹੀਂ ਪਤਾ ਹਜੇ ਇੰਨਾ ਜ਼ਿਆਦਾ ਵੀ ਉਹਦਾ ਕੋਈ ਹਜੇ ਤੱਕ ਮੈਨੂੰ ਲੱਗਦਾ ਬਿਆਨ ਆਇਆ ਨਹੀਂ। ਐਦਾਂ ਦਾ ਹਿੱਕ ਠੋਕ ਕੇ ਕਹੇ ਵੀ ਜਿੱਦਣ ਤੇਰੇ ਹਰਿਆਣੇ 'ਚ ਵੜ ਗਏ, ਉੱਥੇ ਜੇ ਤੂੰ ਤਸ਼ੱਦਦ ਕਰਦਾ ਉੱਥੇ ਕਰੀ, ਪਰ ਤੂੰ ਤਾਂ ਮੇਰੇ ਵਿੱਚ ਹੀ ਤਸ਼ੱਦਦ ਕਰ ਰਿਹਾ ਯਾਰ। ਵੈਸੇ ਉੱਥੇ ਜਾ ਕੇ ਵੀ ਕਰਨਾ ਨਹੀਂ ਚਾਹੀਦਾ ਉਹਨੂੰ, ਪਰ ਉਹ ਤਾਂ ਤੇਰੇ ਘਰ ਦੇ ਵਿੱਚ ਆ ਕੇ ਤੇਰੇ ਜਦੋਂ ਦੇਖਿਆ ਅੱਖਾਂ ਭੰਨ ਦਿੱਤੀਆਂ, ਪੱਟ ਪਾੜ ਦਿੱਤੇ ਨੌਜਵਾਨਾਂ ਦੇ, ਬਾਹਾਂ ਲਾਹ ਦਿੱਤੀਆਂ ਗਈਆਂ, ਛਾਤੀਆਂ ਦੇ ਵਿੱਚ ਛਰੇ ਵੱਜੇ ਹੋਏ ਐ, ਪਿੱਠ ਦੇ ਵਿੱਚ ਛਰੇ ਵੱਜੇ ਹੋਏ ਐ, ਸਾਰੇ 100 ਤੋਂ ਵੱਧ ਕਿਸਾਨ ਸਾਡੇ ਜ਼ਖਮੀ ਕੀਤੇ ਹੋਏ ਐ, ਤੇ ਸਾਡੇ ਵਾਲੇ ਦਾ ਇੱਕ ਵੀ ਮੂੰਹ ਦੇ ਵਿੱਚੋਂ ਬੋਲ ਨਹੀਂ ਨਿਕਲਿਆ। ਲੱਖ ਲਾਹਨਤ ਐਦਾਂ ਦੇ ਦੀ। ਸੋ ਇਸ ਕਰਕੇ ਅੱਜ ਭਾਈ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋਣ ਦੀ। ਸਾਡੇ ਕੋਈ ਮਤਭੇਦ ਨਹੀਂ ਹੈ, ਸਾਨੂੰ ਕੋਈ ਪ੍ਰਧਾਨਾਂ ਦੀ, ਕੋਈ ਉਹਨਾਂ ਦੀ ਲਾਲਚਾ ਲੂਲਚਾ ਨਹੀਂ ਹੈਗੀ। ਆਪਾਂ ਪਹਿਲਾਂ ਇਕੱਠੇ ਹੋ ਜਾਈਏ, ਆਪਾਂ ਲੜੀਏ ਡਟ ਕੇ, ਬਾਅਦ ਵਿੱਚ ਜਦੋਂ ਵੀ ਮੌਕਾ ਮਿਲੇ ਫਿਰ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੋਈ ਪਲੈਨਿੰਗ ਕਰਨੀ ਹੋਵੇ ਉਹ ਕਰਿਓ। ਪਰ ਪਹਿਲਾਂ ਅੱਜ ਦੇ ਜਿਹੜਾ ਸਮਾਂ ਮੰਗ ਕਰਦਾ, ਅੱਜ ਦੀ ਸਮਾਂ ਮੰਗ ਇਹ ਕਰਦਾ ਕਿ ਅਸੀਂ ਸਾਰੇ ਹੀ ਪ੍ਰਧਾਨ ਹੈ, ਅਸੀਂ ਸਾਰੇ ਹੀ ਸੇਵਾਦਾਰ ਹੈ, ਸਾਡੇ ਵਿੱਚ ਕੋਈ ਮਤਭੇਦ ਨਹੀਂ, ਕੋਈ ਲਾਲ ਝੰਡਾ ਨਹੀਂ ਹੈ, ਕੋਈ ਫਲਾਣਾ ਨਹੀਂ ਹੈ, ਆਪਾਂ ਸਾਰੇ ਹੀ ਜੁਝਾਰੂ ਬੰਦੇ ਹੈ ਤੇ ਆਪਾਂ ਲੜਦੇ ਰਵਾਂਗੇ। ਤੇ ਜਿਹੜੀ ਜਿੱਤ ਹੈ ਉਹ ਲੜਦੇ ਲੋਕਾਂ ਦੀ ਹੁੰਦੀ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਅੱਜ punjab ਦੇ ਵਿੱਚ ਲਗਭਗ ਸਾਰੇ ਟੋਲ ਟੈਕਸ ਅਤੇ ਰੇਲਵੇ ਲਾਈਨਾਂ ਨੂੰ ਜਿਹੜਾ ਹੈ ਬੰਦ ਕੀਤਾ ਗਿਆ। ਰੇਲਵੇ ਲਾਈਨਾਂ ਨੂੰ ਵੀ 4 ਘੰਟੇ ਲਈ free ਕੀਤਾ ਗਿਆ ਟੋਲ ਟੈਕਸ ਨੂੰ। ਅੱਜ ਅਸੀਂ ਜਿੱਥੇ ਖੜ੍ਹੇ ਹਾਂ, ਇਹ ਕੀਰਤਪੁਰ ਸਾਹਿਬ ਤੇ Himachal ਨੂੰ ਜਿਹੜਾ ਜੋੜਦਾ ਹੋਇਆ ਗੜਾ ਮੋੜਾ ਟੋਲ ਟੈਕਸ ਹੈ, ਜਿਹੜਾ ਹੁਣ ਨਵਾਂ ਟੋਲ ਟੈਕਸ ਲੱਗਿਆ ਤੇ ਸਭ ਤੋਂ ਵੱਡਾ ਟੋਲ ਟੈਕਸ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਇਹਨੂੰ 4 ਘੰਟੇ ਲਈ ਬੰਦ ਕਰਕੇ ਕੇਂਦਰ ਸਰਕਾਰ ਨੂੰ ਅਸੀਂ ਇੱਕ ਚੇਤਾਵਨੀ ਦੇ ਰਹੇ ਹਾਂ ਕਿ ਜਿਹੜੇ ਸਾਡੇ ਕਿਸਾਨ ਵੀਰ ਦਿੱਲੀ ਨੂੰ ਪ੍ਰਧਾਨ ਮੰਤਰੀ ਦੇ ਕੋਲ ਮੀਟਿੰਗ ਲਈ ਚੱਲੇ ਸੀ, ਉਹਨਾਂ ਨਾਲ ਗੱਲਬਾਤ ਕਰਨ ਲਈ ਚੱਲੇ ਸੀ, ਉਹਨਾਂ ਨੂੰ ਜਤਾਉਣ ਚੱਲੇ ਸੀ ਕਿ ਤੁਸੀਂ 2 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਹਾੜੇ ਤੇ ਸਾਡੇ ਨਾਲ ਵਾਅਦਾ ਕੀਤਾ ਸੀ, kisan andolan ਵਾਪਸ ਕੀਤਾ ਸੀ, ਤੁਸੀਂ ਉਸ ਦਿਨ ਮਾਫੀ ਮੰਗੀ ਸੀ, ਜਿਹੜੇ 3 ਕਾਲੇ ਕਾਨੂੰਨ ਰੱਦ ਕਰਨ ਤੋਂ ਬਾਅਦ ਸਾਡੇ ਨਾਲ ਕੁਝ ਸ਼ਰਤਾਂ ਰੱਖੀਆਂ ਸੀ ਕਿ ਅਸੀਂ ਜਿਹੜੇ ਤੁਹਾਡੇ ਤੇ ਪਰਚੇ ਜਿੰਨੇ ਹੈਗੇ ਜਿਹੜੀ ਜਿਹੜੀ ਸਟੇਟ 'ਚੋਂ ਰੱਦ ਕਰਵਾਵਾਂਗੇ ਤੇ ਜਿਹੜੇ ਕਿਸਾਨ ਲਖੀਮਪੁਰ ਖੀਰੀ ਵਾਲੇ ਸ਼ਹੀਦ ਹੋਏ ਉਹਨਾਂ ਨੂੰ ਉਹਨਾਂ ਦੇ ਜੋ ਮੁਆਵਜ਼ਾ ਬਣਦਾ ਉਹ ਦੇਵਾਂਗੇ, MSP ਦੀ ਗਰੰਟੀ ਲਈ ਕਮੇਟੀ ਬਣਾ ਕੇ ਗਰੰਟੀ ਨੂੰ ਯਕੀਨੀ ਬਣਾਵਾਂਗੇ। ਉਹਨਾਂ ਗੱਲਾਂ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਜਾਂ ਉਹਨੂੰ ਯਾਦ ਨਹੀਂ ਕੀਤਾ ਗਿਆ। ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਾਰਜਕਾਲ ਥੋੜ੍ਹਾ ਰਹਿਣ ਕਰਕੇ ਕਿਸਾਨ ਜਥੇਬੰਦੀਆਂ ਦੀ ਆਪਸ ਵਿੱਚ ਮੀਟਿੰਗ ਹੋਈ ਕਿ ਅਸੀਂ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਨੂੰ ਯਾਦ ਕਰਾਈਏ ਕਿ ਇਲੈਕਸ਼ਨ ਆਉਣ ਵਾਲਾ ਹੈ ਤੇ ਤੁਹਾਡੀ ਜਿਹੜੀ ਕੁਰਸੀ ਹੈ ਜਾਂ ਤੁਹਾਡਾ ਕਾਰਜਕਾਲ ਪ੍ਰਧਾਨ ਮੰਤਰੀ ਦਾ ਉਹ ਖਤਮ ਹੋਣ ਵਾਲਾ ਹੈ, ਉਹਨੂੰ ਜਾਣ ਤੋਂ ਪਹਿਲਾਂ ਪਹਿਲਾਂ ਤੁਸੀਂ ਕਿਸਾਨਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰੋ। ਉਹਦੇ ਤਹਿਤ ਕਿਸਾਨਾਂ ਵੱਲੋਂ ਦਿੱਲੀ ਨੂੰ ਕੂਚ ਕੀਤਾ ਗਿਆ ਔਰ ਹਰਿਆਣੇ ਦੇ ਬਾਰਡਰ, ਚਾਹੇ ਉਹ ਸ਼ੰਭੂ ਬਾਰਡਰ ਹੋਵੇ ਜਿਹੜਾ ਸਾਡੇ ਲਾਗੇ ਪੈਂਦਾ ਜਾਂ ਦੂਜੇ ਪਾਸੇ ਬਠਿੰਡੇ ਵਾਲਾ ਬਾਰਡਰ ਹੋਵੇ, ਉਹਨਾਂ ਬਾਰਡਰਾਂ ਉੱਤੇ ਕਿਸਾਨਾਂ ਨੂੰ ਬਹੁਤ ਹੀ ਬੜੇ ਤਰੀਕੇ ਨਾਲ ਤਸ਼ੱਦਦ ਕਰਕੇ ਰੋਕਿਆ ਗਿਆ। ਪੁਲ ਦੇ ਉੱਤੇ ਵੱਡੇ ਵੱਡੇ ਬੈਰੀਕੇਡ, ਸੀਮਿੰਟਡ ਲੋਹੇ ਦੀਆਂ ਪਾਈਪਾਂ ਲਗਾ ਕੇ, ਵੱਡੇ ਕਿੱਲ ਲਗਾ ਕੇ ਪਹਿਲਾਂ ਰਸਤਾ ਰੋਕਿਆ ਗਿਆ ਸੀ। ਸ਼ਾਂਤਮਈ ਕਿਸਾਨ ਉੱਤੇ ਰੁਕੇ ਤੇ ਉਹਨਾਂ ਤੇ ਲਗਭਗ ਹਰ ਮਿੰਟ 'ਚ 10 ਦੇ ਕਰੀਬ ਜਿਹੜੇ ਆਂਸੂ ਗੈਸ ਦੇ ਗੋਲੇ, ਚਾਹੇ ਉਹ ਜਿਸ ਤਰ੍ਹਾਂ ਵੀ ਹੋਵੇ, ਉਹਨਾਂ ਤੇ ਭਾਰੀ ਤਸ਼ੱਦਦ ਕੀਤਾ ਜਾ ਰਿਹਾ। ਉਸ ਤਸ਼ੱਦਦ ਨੂੰ ਦੇਖਦੇ ਹੋਏ ਬਾਕੀ ਸੰਯੁਕਤ ਕਿਸਾਨ ਜਥੇਬੰਦੀਆਂ, ਚਾਹੇ ਉਹ ਕਿਸੇ ਤਰ੍ਹਾਂ ਦੀਆਂ ਧਰਾਤਰੀ ਜਥੇਬੰਦੀਆਂ, ਸਾਰਿਆਂ ਨੇ ਇੱਕ ਮੀਟਿੰਗ ਕੀਤੀ ਕਿ ਅਸੀਂ ਉਹਨਾਂ ਦਾ ਸਾਥ ਦੇਣ ਦੇ ਲਈ ਹੁਣ ਕੇਂਦਰ ਸਰਕਾਰ ਨੂੰ ਚੇਤਾਉਣ ਲਈ ਜਿਹੜੇ ਟੋਲ ਟੈਕਸ ਔਰ ਰੇਲਵੇ ਲਾਈਨਾਂ ਬੰਦ ਕਰਾਂਗੇ। ਅੱਜ 4 ਘੰਟੇ ਦਾ ਗੜਾ ਮੋੜਾ ਜਿਹੜਾ ਟੋਲ ਟੈਕਸ ਹੈ ਇਹਨੂੰ ਬੰਦ ਕਰਕੇ ਕੇਂਦਰ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਜਿਹੜਾ ਤੁਸੀਂ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੇ ਹੋ ਉਹਨੂੰ ਬੰਦ ਕਰੋ ਔਰ ਕਿਸਾਨਾਂ ਦੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਮੰਨ ਕੇ ਪੂਰਾ ਕਰੋ।